ਆ ਪ੍ਰਿੰਸ ਪਿੱਛੇ ਪਿੱਛੇ
ਇੱਕ ਮਿੰਟ ਵੇਟ ਕਰੋ।
ਦੀਪੂ ਬਣਾ ਰਹੇ।
ਆਲਾ ਪੜ
ਆ ਬਣਾ
ਮੂਵੀ ਬਣਾ ਬੜਾ ਮਾਰ ਡੁੱਗੂ ਤੇ ਪੈਰ।
ਹੱਕ ਨਾਲ ਬੈਠੇ ਕੋਲ ਵੀ ਆ।
ਉਹ ਫੁੱਲ ਪਹਿਲਾਂ ਆਪਣੇ ਸਿਰ ਤੋਂ ਝਾੜ ਪਾਈ।
ਮੋਮਬੱਤੀ ਚੱਕ ਦੇ ਪਿੱਛੇ ਦੇ।
ਥੋੜਾ ਪਿੱਛੇ ਆ ਜਾਓ ਸਾਰੇ।
ਬਾਹਰ ਗਰਮ ਬਹੁਤ ਹੈ, ਬਾਹਰ ਗਰਮ ਬਹੁਤ ਹੈ।
ਦੁਬਾਰਾ ਕੜੀ ਕਰੋ, ਫੋਟੋ ਕਰਦੀ ਹੈ। ਦੇਖਿਓ ਇੱਧਰ, ਇੱਧਰ ਦੇਖਿਓ ਸਾਹਮਣੇ। ਬੇਟਾ ਦੇਖੋ ਇੱਧਰ, ਬੇਟਾ ਇੱਧਰ ਦੇਖੋ ਸਾਹਮਣੇ।
ਸਾਹਮਣੇ।
ਮੈਂ ਸਾਹਮਣੇ ਦੇਖੋ ਇੱਧਰ।
ਸਾਹਮਣੇ ਦੇਖੋ।
ਯਾਰ ਤੇ ਰਿਓ। ਓਕੇ, ਠੀਕ ਹੈ ਜੀ। ਹਾਂਜੀ, ਬਹੁਤ ਬਹੁਤ ਚੱਲਦੇ ਰਹੋ। ਓਕੇ।
ਬਣਦੇ ਤੇ ਸ਼ਾਰਟ ਚਾਹੀਦੇ ਨੇ। ਉਹ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਮੇਰਾ ਨਾਮ ਦੀਦਾਰ ਸਿੰਘ ਬੱਲਾ ਜੀ।
ਦੀਦਾਰ ਜੀ, ਅਹ, ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈਗੀ ਪੋਤੀ ਨੇ ਜਨਮ ਲਿਆ, ਢੋਲ ਢਮੱਕੇ ਨਾਲ ਤੁਸੀਂ ਸਵਾਗਤ ਕੀਤਾ?
ਬਿਲਕੁਲ ਜੀ, ਕਿਉਂਕਿ ਵੀ ਜਿਹੜਾ ਢੋਲ ਢਮੱਕਾ ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੀ ਖੁਸ਼ੀਆਂ ਦੇ ਵਿੱਚ ਦੁੱਗਣੀ ਚੌਗੁਣੀ ਤਰੱਕੀ ਅ, ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਹਾਂ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮਹੱਲਾ ਨਿਵਾਸੀਆਂ ਨੇ ਗੁਰੂ ਤੇਗ ਬਹਾਦਰ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈ ਹੈ ਪੋਤੀ ਦੀ, ਵੀ ਸਾਨੂੰ ਬੜੀ ਖੁਸ਼ੀ ਹੈ। ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੇ।
ਵੇਖਣ ਵੇਲੇ ਐ ਭੁਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਹੈ।
ਬਿਲਕੁਲ ਜੀ, ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ, ਵੀ ਇਹ ਕਾਹਦੇ ਸੰਬੰਧ ਵਿੱਚ ਗੱਡੀ ਜਾ ਰਹੀ ਹੋਣੀ ਹੈ। ਉਹ ਜਦੋਂ ਫਿਰ ਬੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ, ਕਹਿੰਦੇ ਬੱਲ ਸਾਹਿਬ ਆਪਣੇ ਜਾ ਰਹੇ ਨੇ ਵੀ ਕੋਈ ਵਧੀਆ ਕੋਈ ਪ੍ਰੋਗਰਾਮ ਹੈ, ਪਰ ਸਮਝ ਨਹੀਂ ਆਉਂਦੀ ਸੀ ਕਿਸੇ ਨੂੰ ਵੀ ਪ੍ਰੋਗਰਾਮ ਕੀ ਹੋ ਸਕਦਾ।
ਕਿੰਨ- ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਹੈ ਬੱਚੀ ਨੇ ਜਨਮ ਲਿਆ?
ਪੈਂਤੀ ਸਾਲ ਬਾਅਦ ਜੀ ਪੂਰੇ।
ਤੁਹਾਡੀ ਪੋਤੀ ਹੈ?
ਪੋਤੀ, ਹਾਂਜੀ।
ਯਾਨੀ ਇਸ ਪਰਿਵਾਰ 'ਚ ਪਹਿਲਾਂ ਅ, ਸਾਰੇ ਬੇਟੇ ਹੀ ਸੀਗੇ?
ਹਾਂਜੀ, ਬੇਟੀ ਹੋਈ ਨੇ ਸਾਰੇ ਜੀ ਸਿਰਫ।
ਕੀ ਸਮਾਜ ਨੂੰ ਕੀ ਮੈਸੇਜ ਦੋਗੇ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਹੋਣ ਤੇ ਅ, ਲੋਕ ਇਹ ਕਹਿ ਦਿੰਦੇ ਕਿ ਧੀ ਹੋ ਗਈ, ਚੱਲ ਕੋਈ ਗੱਲ ਨਹੀਂ, ਲੇਕਿਨ ਤੁਸੀਂ ਬੜੀ ਖੁਸ਼ੀ ਪੂਰੀ ਮਨਾਈ ਹੈ।
ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ, ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ, ਹਰ ਵਰਗ ਨੂੰ ਤੇ ਹਰ ਧਰਮ ਦੇ ਨੂੰ ਕਿ ਭਾਈ ਧੀਆਂ ਦਾ ਸਤਿਕਾਰ ਕਰੋ। ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ, ਪੜ੍ਹਦੀਆਂ ਨੇ, ਲਿਖ ਕੇ ਪੈ- ਕੋਈ ਪਾਇਲਟ ਬਣਦੇ, ਕੋਈ ਇੰਜੀਨੀਅਰ ਬਣਦੇ, ਕੋਈ ਡਾਕਟਰ ਬਣਦੀ ਹੈ, ਤੇ ਇਹਨਾਂ ਦੀ ਸਾਂਝ ਨਾਲ ਹੀ ਦੁਨੀਆ ਚੱਲਣੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ। ਜਿਨ੍ਹਾਂ ਦੀ ਪਿੱਟ ਪੇਟ ਦੇ ਵਿੱਚੋਂ, ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ, ਪੀਰ ਪੈਗੰਬਰ, ਸਿੰਘ ਯੋਧੇ ਨੇ, ਗੁਰੂਆਂ ਨੇ ਜਨਮ ਲਿਆ, ਇਹ ਉਹ ਉਹ ਧੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆਂ ਦਾ ਸਤਿਕਾਰ ਕਰੋ, ਬਹੁਤ ਹੀ ਸਤਿਕਾਰ ਕਰੋ ਤੇ ਬੜੇ ਹੀ ਪਿਆਰ ਕਰੋ।
ਜਿਹੜੀ ਹੈਗੀ ਆ, ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ?
ਦੇਖੋ ਜੀ, ਜੇ ਆਪਣੀ ਗੱਲ ਆ, ਮੈਂ ਮੇਰੇ ਵਾਈਫ ਦੇ ਸੱਤ ਸਾਲ ਦਾ ਇੱਕ ਬੇਟਾ ਮੇਰਾ, ਸੱਤ ਸਾਲ ਮੇਰੀ ਧੀ ਹੋਈ ਆ।
ਹੂੰ ਹੂੰ
ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੇ ਧੀ ਨੇ ਪੈਂਤੀ ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਹੂੰ ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਅ, ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਅ, ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ। ਅਤੇ ਮੇਰਾ ਸੱਤ ਸਾਲ ਦਾ ਬੇਟਾ ਵੀ ਹੈ ਅਤੇ ਜਿੰਨੀ ਮੈਨੂੰ ਬੇ- ਬੇਟੇ ਦੀ ਇੰਨੀ ਖੁਸ਼ੀ ਨਹੀਂ ਹੋਈ ਮੇਰੇ ਬ- ਬੱਚਾ ਹੋਇਆ।
ਹੂੰ
ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲੈਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ ਬੱਚੇ ਬ- ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ।
ਹੂੰ
ਜੋ ਮੈਂ ਕਿਸੇ ਬੱਚੇ ਨੂੰ ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ।
ਹੂੰ
ਅਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰੇ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਸ ਕਰੇ, ਅਸੀਂ ਉਹਦਾ ਕਰੀਏ।
ਹੂੰ
ਬਸ ਇਹ ਇਹ ਉਹਦੇ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ।
ਹੂੰ
ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਅ, ਜੋਤ ਲਾਉਣ ਜਾਂਦੇ ਸੀ ਮ- ਪ- ਘਰੇ ਅ,
ਤੁਸੀਂ ਅ, ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿੰਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ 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 ਅ, ਮੇਰੀ ਵਾਈਫ ਨਾਲ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ ਬਾਬਾ ਦੀਪ ਸਿੰਘ ਜੀ, ਜੋਤ ਲਾ ਲਾ ਕੇ ਹਰੇਕ ਐਤਵਾਰ ਆਪਣਾ ਪਾਠ।
ਹੂੰ ਹੂੰ ਹੂੰ।